ਜੀ, ਯਸ਼ਪਾਲ ਸੋਢੀ ਜੀ ਦੇ thank you ਦੇ ਕਰਕੇ ਅਸੀਂ ਛੋਟਾ ਜਿਹਾ ਕੀਤਾ। ਇਹਨਾਂ ਦੇ ਵਾਈਫ ਨੇ ਭੈਣ ਜੀ, ਇਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਇਹ ਉੱਥੇ ਆਰਮੀ ਦੇ ਵਿੱਚ, USA army ਦੇ ਵਿੱਚ ਕਰਨਲ ਰਿਟਾਇਰ ਨੇ ਤੇ ਸੋਢੀ ਸਾਹਿਬ ਇੰਜੀਨੀਅਰ ਰਿਟਾਇਰ ਨੇ ਨੇਵੀ ਦੇ ਵਿੱਚੋਂ। ਤੇ ਅੱਜ ਸੋਢੀ ਸਾਹਿਬ ਵੱਲੋਂ ਆਪਣੇ ਕਰ ਕਮਲਾਂ ਦੇ ਨਾਲ ਇੱਥੇ ਇਹ ਸੋਲਰ ਪਲਾਂਟ ਦੀ ਅੱਜ ਇਨੋਗ੍ਰੇਸ਼ਨ ਕੀਤੀ ਜਾ ਰਹੀ ਹੈ, ਸ਼ੁਰੂਆਤ ਕੀਤੀ ਜਾ ਰਹੀ ਆ, ਜਿਹੜਾ ਕਿ ਇਹਨਾਂ ਦੇ ਖਾਸ ਦੋਸਤ, ਬਚਪਨ ਦੇ ਦੋਸਤ ਰਾਜਾ ਰਾਮ ਜੀ, ਇਹਨਾਂ ਵੱਲੋਂ ਪਲਾਂਟ ਇਹ ਲਗਵਾਇਆ ਗਿਆ ਵਾ, ਕਿਉਂਕਿ ਸੋਢੀ ਸਾਹਿਬ ਨੇ USA ਤੋਂ ਬੈਠਿਆਂ ਨੇ ਇਹ ਸਾਰੇ ਪਲਾਂਟ ਦੀ ਪੜਤਾਲ ਕੀਤੀ, ਆਪਣੇ ਬਚਪਨ ਦੇ ਦੋਸਤ ਰਾਜਾ ਰਾਮ ਜੀ ਦੇ ਨਾਲ ਸੰਪਰਕ ਕੀਤਾ। ਤੇ ਸੋਢੀ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਸੀ ਜਿਹੜੀ, ਉਹ ਇਹ ਸੋਲਰ ਪਲਾਂਟ ਤੇ ਲਾਈ ਆ। ਤੇ ਅੱਜ ਇਹਨਾਂ ਦੇ ਕਰ ਕਮਲਾਂ ਦੇ ਨਾਲ ਅਸੀਂ ਇਸ ਸੋਲਰ ਦਾ ਮਹੂਰਤ ਕਰਨ ਜਾ ਰਹੇ ਹਾਂ ਜੀ। ਸੋਢੀ ਸਾਹਿਬ, ਕਿੱਥੋਂ ਬਟਨ ਦੱਬਣਾ ਜੀ? ਸੋਢੀ ਸਾਹਿਬ, ਆਹ ਬਟਨ ਆ ਜਿਹੜਾ, ਇਹ ਵਾਲਾ ਇਦਾਂ ਘੁਮਾਉਣਾ, ਇਦਾਂ ਰੈਗੂਲੇਟਰ ਵਾਂਗੂ, ਹਨਾ? ਹਾਂ।
ਬੋਲੇ ਸੋ ਨਿਹਾਲ।
ਜਿਹੜੀ ਇਹ ਪੂਰੀ ਦੀ ਪੂਰੀ ਬਿਲਡਿੰਗ ਤੁਸੀਂ ਦੇਖ ਰਹੇ ਹੋ ਜੀ, ਤੇ ਇਹ ਸਾਰੀ ਬਿਲਡਿੰਗ ਦੇ ਵਿੱਚ ਸੋਲਰ ਲੱਗ ਚੁੱਕਿਆ ਉੱਪਰ। ਤੇ ਇਹ ਸਾਰਾ ਸੋਲਰ ਆ ਜਿਹੜਾ, ਇਹ ਆਉਣ ਵਾਲੇ ਸਮੇਂ 'ਚ, ਆਉਣ ਵਾਲੇ 25-30 ਸਾਲਾਂ ਦੇ ਵਿੱਚ ਸਾਡੇ ਸੁਪਨਿਆਂ ਦੇ ਘਰ ਲਈ ਕਿੰਨਾ ਕੁ ਲਾਹੇਵੰਦ ਆ, ਇਹ ਅਸੀਂ ਅੱਜ ਬਿਆਨ ਹੀ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਲੱਖਾਂ ਰੁਪਈਆ ਬਿੱਲ ਹਰ ਮਹੀਨੇ ਅਸੀਂ ਪੇ ਕਰਦੇ ਸੀ, ਉਹਦੇ ਵਿੱਚ ਬਹੁਤ ਵੱਡੀ ਮਦਦ ਮਿਲੂਗੀ ਇਹ ਸੋਲਰ ਪਲਾਂਟ ਦੇ ਲੱਗਣ ਨਾਲ। ਕੀ ਹਾਲ ਨੇ ਨਛੱਤਰ ਸਿੰਘ ਗਿੱਲ? ਕੀ ਹਾਲ ਨੇ ਬਾਪੂ? ਕਿਵੇਂ ਗਿੱਲ ਸਾਹਿਬ, ਠੀਕ ਠਾਕ ਹੋ? ਇਹ ਵੀਰਾ ਨਛੱਤਰ ਸਿੰਘ ਗਿੱਲ, ਇਹਨੂੰ ਵੈਨਕੂਵਰ ਤੋਂ ਲੈ ਕੇ ਆਏ ਸੀ, ਤੁਸੀਂ ਦੇਖੀ ਸੀ ਵੀਡੀਓ, ਹਨਾ? ਇਹ ਬਾਈ ਜੀ ਸਾਡੇ ਜੀ ਬਲੈਤੀਆ ਕਹਿੰਦੇ ਸੀ ਜੀ ਇਹਨਾਂ ਨੂੰ, ਇੰਨੇ ਸੋਹਣੇ ਸੁਨੱਖੇ ਸੀਗੇ। 18 ਸਾਲਾਂ ਤੋਂ ਜੀ ਇਹ ਘਰੇ ਸੰਗਲ ਨਾਲ ਬੰਨ੍ਹੇ ਹੋਏ ਸੀ ਇਹਦੇ ਭਰਾਵਾਂ ਵੱਲੋਂ।
ਭਰਾਵਾਂ ਨੇ?
ਭਰਾਵਾਂ ਨੇ, ਇੱਕ ਭਰਾ ਜਰਮਨ ਚਲਾ ਗਿਆ ਸੀ, ਇੱਕ ਨੇ ਇੱਥੇ ਇਹਨੂੰ ਬੰਨ੍ਹ ਕੇ ਜਿਹੜਾ ਇਹਦੇ ਹਿੱਸੇ ਦਾ ਘਰ ਸੀ, ਇੱਕ ਆਪਦਾ ਘਰ ਤਾਂ ਉਹਨੇ ਪਾ ਲਿਆ, ਜਿਹੜਾ ਇਹਦੇ ਵਾਲਾ ਹਿੱਸਾ ਸੀ ਉਹਦੇ 'ਚ ਪਸ਼ੂਆਂ ਵਾਲਾ ਘਰ ਪਾ ਕੇ ਉਸੇ ਪਸ਼ੂਆਂ ਵਾਲੇ ਘਰ 'ਚ ਇਹਨੂੰ ਬੰਨ੍ਹਿਆ ਹੋਇਆ ਸੀ। ਤੇ ਕਹਿੰਦੇ ਜੀ ਇਹ ਮਾਰਦਾ ਜੀ, ਇਹਦੇ ਨੇੜੇ ਨਾ ਜਾਇਓ। ਜਦੋਂ ਅਸੀਂ ਇਹਦੇ ਕੋਲੇ ਗਏ, ਇਹਨੂੰ ਵੀਰੇ ਨੂੰ ਜੱਫੀ ਪਾਈ, ਮਿਲੇ, ਸੰਗਲ ਖੋਲ੍ਹਤਾ, ਇਹਨੇ ਕੱਪੜੇ ਪਾਏ, ਸਾਡੇ ਨਾਲ ਤੁਰ ਪਿਆ। ਇਹ ਸਾਨੂੰ ਦੱਸਦਾ ਆ ਰਿਹਾ ਵੀ ਆਹ ਮੇਰੇ ਪਿੰਡ ਤੋਂ ਸੜਕ ਜਾਂਦੀ ਆ, ਸਤਲੁਜ ਦਰਿਆ ਆ ਗਿਆ, ਆ ਲੁਧਿਆਣੇ ਵਾਲਾ ਪੁਲ ਆ ਗਿਆ। ਕੁਛ ਵੀ ਨਹੀਂ ਹੋਇਆ ਸੀ। ਹਾਂਜੀ, ਹੋਇਆ ਹੀ ਕੁਛ ਨਹੀਂ ਸੀ। ਕੋਈ ਇਹਨੂੰ ਮੈਡੀਸਨ ਦੀ ਵੀ ਲੋੜ ਨਹੀਂ ਸੀ, ਬਸ ਸਿਰਫ ਉੱਦਾਂ ਹੀ ਜ਼ਮੀਨ ਜਾਇਦਾਦ ਦੇ ਚੱਕਰਾਂ 'ਚ ਕਹਿ ਦਈਏ ਜਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਬਹੁਤ ਹੀ ਕਹਿ ਦਈਏ ਵੀ ਸਤਿਕਾਰਯੋਗ ਸਾਡੇ ਮਹਿਮਾਨ ਯਸ਼ਪਾਲ ਸੋਢੀ ਜੀ, ਜਿਨ੍ਹਾਂ ਨੇ ਮਨੁੱਖਤਾ ਦੀ ਸੇਵਾ ਵਾਸਤੇ, ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਾਸਤੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ। ਜਿਹੜੀ ਆ ਨਵੀਂ ਬਿਲਡਿੰਗ ਬਣ ਰਹੀ ਸੀਗੀ, ਇਹਦੀ ਛੱਤ ਦੇ ਉੱਪਰ ਸਾਰੀ ਦੇ ਉੱਪਰ ਸੋਲਰ ਦਾ ਪਲਾਂਟ ਲੱਗਿਆ, ਜਿਹਦਾ ਕਿ ਸਾਨੂੰ ਮੰਥਲੀ 4 ਤੋਂ 5 ਲੱਖ ਰੁਪਈਆ ਬਿੱਲ ਆਉਂਦਾ ਸੀ ਹਰ ਮਹੀਨੇ ਬਿਜਲੀ ਦਾ। ਤੇ ਹੁਣ 300 ਕਿਲੋਵਾਟ ਦਾ ਇਹ ਜਿਹੜਾ ਸੋਲਰ ਪਲਾਂਟ ਲੱਗਿਆ, ਕਰੀਬ 1.5 ਕਰੋੜ ਰੁਪਈਏ ਦੇ ਖਰਚ ਦੇ ਨਾਲ ਇਹ ਪਲਾਂਟ ਸੋਢੀ ਸਾਹਿਬ ਵੱਲੋਂ ਲਵਾਇਆ ਗਿਆ। ਸੋਢੀ ਸਾਹਿਬ USA ਦੇ ਰਹਿਣ ਵਾਲੇ ਨੇ, ਨੇਵੀ ਦੇ ਵਿੱਚ USA ਦੇ ਵਿੱਚ ਇੰਜੀਨੀਅਰ ਸੀ। ਇਹਨਾਂ ਦੇ ਵਾਈਫ ਉੱਥੇ USA army ਦੇ ਵਿੱਚ ਕਰਨਲ ਰਿਟਾਇਰ ਨੇ। ਤੇ ਇਹਨਾਂ ਦੀ ਜਿਹੜੀ ਜਮ੍ਹਾਂ ਪੂੰਜੀ ਸੀ ਜ਼ਿੰਦਗੀ ਦੀ, ਉਹ ਇਹਨਾਂ ਨੇ ਸਾਰੀ ਇੱਥੇ ਸੋਲਰ ਪਲਾਂਟ ਲਗਾ ਕੇ ਸੁਪਨਿਆਂ ਦੇ ਘਰ ਵਿੱਚ ਇੱਕ ਸਾਡੇ ਸੁਪਨੇ ਦਾ ਹਿੱਸਾ ਬਣ ਕੇ ਮਨੁੱਖਤਾ ਦੀ ਸੇਵਾ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਪਾਇਆ, ਜਿਹਦੇ ਨਾਲ ਸਾਡੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਬਿਜਲੀ ਦੇ ਬਿੱਲ ਦੀਆਂ ਬਹੁਤ ਜ਼ਿਆਦੀਆਂ ਜ਼ਰੂਰਤਾਂ ਸੀ, ਖਰਚੇ ਸੀ, ਉਹ ਘਟ ਕੇ ਸਿਰਫ 30 ਤੋਂ 40% ਰਹਿ ਜਾਣਗੇ, 60% ਤੱਕ ਉਹਨਾਂ ਤੇ ਕਟੌਤੀ ਆ ਜਾਊ। ਅੱਜ ਅਸੀਂ ਸੋਲਰ ਪਲਾਂਟ ਦੀ ਸਵਿਚ ਔਨ ਕਰਨੀ ਹੈ। ਪਹਿਲਾ ਦਿਨ ਆ ਅੱਜ, ਜਿੱਦਣ ਸੋਲਰ ਆ ਜਿਹੜਾ ਉਹ ਸੋਢੀ ਸਾਹਿਬ ਦੇ ਹੱਥੋਂ ਔਨ ਕਰਵਾਇਆ ਜਾਊਗਾ। ਤੇ ਸਾਡੇ ਪਤਵੰਤੇ ਸੱਜਣ, ਸਾਡੇ ਪਰਿਵਾਰ ਦੇ ਸਾਰੇ ਮੈਂਬਰ ਸਵਾਗਤ ਲਈ ਖੜ੍ਹੇ ਨੇ, ਮੰਮੀ ਹੁਣੀ ਨਾਲ ਸਾਡੇ ਬਾਪੂ ਬਜ਼ੁਰਗ ਸਾਡੇ। ਆਜੋ ਸੋਢੀ ਸਾਹਿਬ, ਅੱਗੇ ਆਜੋ। ਸਾਡਾ ਸਾਰਾ ਪਰਿਵਾਰ ਦੇ ਪਤਵੰਤੇ ਜਿਹੜੇ ਮੈਂਬਰ ਨੇ ਉਹ ਸਵਾਗਤ ਕਰ ਰਹੇ ਨੇ ਸੋਢੀ ਸਾਹਿਬ ਦਾ। ਸੋਢੀ ਸਾਹਿਬ ਨੂੰ ਹਾਰ ਪਾ ਕੇ ਜੀ ਸਵਾਗਤ ਕਰੋ ਮੰਮੀ। ਇਹ ਸੋਢੀ ਸਾਹਿਬ ਨੇ ਮਾਤਾ ਜੀ, ਜਿਨ੍ਹਾਂ ਨੇ ਆਪਣੇ
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਇਹ ਤੁਹਾਡੇ ਨੂੰਹ ਆ ਜੀ, ਮੇਰੇ ਵਾਈਫ ਆ। ਆ ਜਾਓ ਬਾਬਾ ਜੀ ਸਾਰੇ ਜਾਣੇ। ਆ ਰਾਜਾ ਰਾਮ ਜੀ ਦੇ ਵੀ ਪਾਓ ਜੀ ਇੱਕ ਦੋ ਹਾਰ, ਇਹਨਾਂ ਨੂੰ ਵੀ ਜ਼ਰੂਰ ਪਾਓ। ਇਹਨਾਂ ਦਾ ਵੀ ਬਹੁਤ ਧੰਨਵਾਦ ਆ, ਰਾਜਾ ਰਾਮ ਜੀ ਦਾ ਵੀ। ਹਾਂਜੀ, ਇਹ ਸਰਪੰਚ ਸਾਹਿਬ ਨੇ ਜੀ ਸਾਡੇ। ਹਾਂਜੀ, ਬਾਪੂ ਗੋਪਾਲ ਥੋੜ੍ਹੇ ਢਿੱਲੇ ਨੇ, ਉਹ ਡਾਕਟਰਾਂ ਨੇ ਹਜੇ ਉਹਨਾਂ ਨੂੰ ਅਲਾਉ ਨਹੀਂ ਕੀਤਾ। ਮੇਰੇ ਨਹੀਂ, ਮੇਰੇ ਨਹੀਂ, ਮੇਰੇ ਨਹੀਂ, ਇਹਨਾਂ ਦੇ ਉਹਨਾਂ ਨੇ ਡਾਕਟਰਾਂ ਨੇ ਅਲਾਉ ਨਹੀਂ ਕੀਤਾ ਉਹਨਾਂ ਨੂੰ ਆਉਣ ਲਈ। ਹਾਂਜੀ, ਇੱਧਰ, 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 ਇੱਧਰ ਆਜ਼ਾਦ ਸਾਹਿਬ, ਇੱਧਰ, ਇੱਧਰ ਬਾਪੂ ਜੀ। ਇੱਧਰ, ਇੱਧਰ। ਆ ਜਾਓ। ਹਾਂ, ਬੋਲੇ ਸੋ ਨਿਹਾਲ।
ਇਹ ਉਹ ਬੰਦੇ ਨੇ ਸੋਢੀ ਸਾਹਿਬ, ਇਹ ਬਾਪੂ ਜੀ ਦੇ ਪੈਰ 'ਚ ਕੀੜੇ ਪਏ ਸੀ, ਐਡੇ ਐਡੇ ਕੌਲੇ ਕੀੜਿਆਂ ਨੇ ਭਰ ਕੇ ਕੱਢੇ ਸੀਗੇ ਜੀ।
ਵਾਹਿਗੁਰੂ।
ਭੁਪਿੰਦਰ ਸਿੰਘ ਜੀ ਇਹਨਾਂ ਦਾ
ਠੀਕ
ਉਹ ਠੀਕ ਹੋਊਗਾ, ਚੜ੍ਹਦੀ ਕਲਾ ਜੀ, ਹੁਣ ਇਹਨਾਂ ਦੇ ਚਰਨਾਂ 'ਚ ਰਹਿ ਗਏ।
ਨਾਮ ਆ। ਇਹ ਵਾਹਿਗੁਰੂ, ਇਹ ਅਰੁਣ ਕੁਮਾਰ ਸ਼ੁਕਲਾ ਜੀ ਨੇ ਜੀ, ਸਾਡੇ ਸਭ ਤੋਂ ਪਹਿਲੇ ਮੈਂਬਰ ਸਾਡੇ, ਜਿਨ੍ਹਾਂ ਨੇ ਅੱਜ ਤੁਹਾਨੂੰ ਵੀ ਇੱਥੇ ਤੱਕ ਪਹੁੰਚਾਇਆ, ਸਾਨੂੰ ਵੀ।
ਇਹਨਾਂ ਤੇ ਬੜੀ ਜ਼ਿਆਦਾ ਜਾਣਾ।
ਇਹ ਸਾਡੇ ਸਭ ਤੋਂ ਪਹਿਲੇ ਮੈਂਬਰ ਨੇ ਸਰਦਾਰ ਕੇਸਰ ਸਿੰਘ ਢਾਲੀਵਾਲ।
ਇਹ ਦੋ।
ਇਹ ਦੋਨੋਂ ਮੈਂਬਰ ਆ ਜਿਨ੍ਹਾਂ ਨੇ ਸਾਡੀ ਸੇਵਾ ਦੀ ਸ਼ੁਰੂਆਤ ਕਰਾਈ ਹੈ ਜੀ। ਕੇਸਰ ਸਿੰਘ ਜੀ ਪਾਓ ਆ। ਇਹ ਬਾਈ ਜੀ ਸਾਡੇ ਜੀ ਬਲੈਤੀਆ ਕਹਿੰਦੇ ਸੀ ਜੀ ਇਹਨਾਂ ਨੂੰ, ਇੰਨੇ ਸੋਹਣੇ ਸੁਨੱਖੇ ਸੀਗੇ। 18 ਸਾਲਾਂ ਤੋਂ ਜੀ ਇਹ ਘਰੇ ਸੰਗਲ ਨਾਲ ਬੰਨੇ ਹੋਏ ਸੀ ਇਹਦੇ ਭਰਾਵਾਂ ਵੱਲੋਂ।
ਭਰਾਵਾਂ ਨੇ ਬੰਨੇ।
ਭਰਾਵਾਂ ਨੇ, ਇੱਕ ਭਰਾ ਜਰਮਨ ਚਲਾ ਗਿਆ ਸੀ, ਇੱਕ ਨੇ ਇੱਥੇ ਇਹਨੂੰ ਬੰਨ੍ਹ ਕੇ ਜਿਹੜਾ ਇਹਦੇ ਹਿੱਸੇ ਦਾ ਘਰ ਸੀ, ਇੱਕ ਆਪਦਾ ਘਰ ਤਾਂ ਉਹਨੇ ਪਾ ਲਿਆ, ਜਿਹੜਾ ਇਹਦੇ ਵਾਲਾ ਹਿੱਸਾ ਸੀ ਉਹਦੇ 'ਚ ਪਸ਼ੂਆਂ ਵਾਲਾ ਘਰ ਪਾ ਕੇ ਉਸੇ ਪਸ਼ੂਆਂ ਵਾਲੇ ਘਰ 'ਚ ਇਹਨੂੰ ਬੰਨਿਆ ਹੋਇਆ ਸੀ। ਤੇ ਕਹਿੰਦੇ ਜੀ ਇਹ ਮਾਰਦਾ ਜੀ, ਇਹਦੇ ਨੇੜੇ ਨਾ ਜਾਇਓ। ਜਦੋਂ ਅਸੀਂ ਇਹਦੇ ਕੋਲੇ ਗਏ, ਇਹਨੂੰ ਵੀਰਾਂ ਨੂੰ ਜੱਫੀ ਪਾਈ, ਮਿਲੇ, ਸੰਗਲ ਖੋਲਤਾ, ਇਹਨੇ ਕੱਪੜੇ ਪਾਏ, ਸਾਡੇ ਨਾਲ ਤੁਰ ਪਿਆ। ਇਹ ਸਾਨੂੰ ਦੱਸਦਾ ਆ ਰਿਹਾ ਵੀ ਆ ਮੇਰੇ ਪਿੰਡ ਤੋਂ ਸੜਕ ਜਾਂਦੀ ਆ, ਸਤਲੁਜ ਦਰਿਆ ਆ ਗਿਆ, ਆ ਲੁਧਿਆਣੇ ਵਾਲਾ ਪੁਲ ਆ ਗਿਆ।
ਸਾਧੂ ਸੇਵਾ ਸੰਤ ਸੀ।
ਕੁਝ ਵੀ ਨਹੀਂ ਹੋਇਆ ਸੀ। ਹਾਂਜੀ, ਕੋਈ ਹੋਇਆ ਹੀ ਕੁਝ ਨਹੀਂ ਸੀ। ਕੋਈ ਇਹਨੂੰ ਮੈਡੀਸਨ ਦੀ ਵੀ ਲੋੜ ਨਹੀਂ ਸੀ, ਬਸ ਸਿਰਫ ਉੱਦਾਂ ਹੀ ਜ਼ਮੀਨ ਜਾਇਦਾਦ ਦੇ ਚੱਕਰਾਂ 'ਚ ਕਹਿ ਦਈਏ ਜਾਂ। ਤੇ ਅੱਜ ਇਹ ਵੀਰਾ ਸਾਡੇ ਨਾਲ ਵਧੀਆ ਤਰੀਕੇ ਨਾਲ ਜ਼ਿੰਦਗੀ ਬਤੀਤ ਕਰਦੇ ਆ ਜੀ। ਰਿਸ਼ਪਾਲ ਸਿੰਘ ਸਾਡਾ ਕਾਲਾ ਵੀਰਾ। ਕਿਉਂ ਕਾਲੇ ਬਾਈ, ਕਿਵੇਂ ਹੋ?
ਕਿਵੇਂ?
ਹਾਂ, ਖੁਸ਼ ਰਿਹਾ ਕਰ ਥੋੜਾ, ਖੁਸ਼, ਹੱਸ ਕੇ ਹੱਸ ਕੇ ਹੱਸ ਕੇ ਬਾਈ। ਆਜੋ ਜੀ ਬਾਬਾ ਜੀ, ਚਲ ਆਜੋ ਆਪਾਂ ਜੀ ਹੁਣ ਉੱਧਰ ਚੱਲਦੇ ਆਂ ਜਿੱਥੇ ਆਪਾਂ ਇਹ ਬਟਨ ਦਬਾਉਣਾ ਵਾ। ਜਿਹੜੀ ਇਹ ਪੂਰੀ ਦੀ ਪੂਰੀ ਬਿਲਡਿੰਗ ਤੁਸੀਂ ਦੇਖ ਰਹੇ ਹੋ ਜੀ, ਤੇ ਇਹ ਸਾਰੀ ਬਿਲਡਿੰਗ ਦੇ ਵਿੱਚ ਸੋਲਰ ਲੱਗ ਚੁੱਕਿਆ ਉੱਪਰ। ਤੇ ਇਹ ਸਾਰਾ ਸੋਲਰ ਆ ਜਿਹੜਾ, ਇਹ ਆਉਣ ਵਾਲੇ ਸਮੇਂ 'ਚ, ਆਉਣ ਵਾਲੇ 25-30 ਸਾਲਾਂ ਦੇ ਵਿੱਚ ਸਾਡੇ ਸੁਪਨਿਆਂ ਦੇ ਘਰ ਲਈ ਕਿੰਨਾ ਕੁ ਲਾਹੇਵੰਦ ਆ, ਇਹ ਅਸੀਂ ਅੱਜ ਬਿਆਨ ਹੀ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਲੱਖਾਂ ਰੁਪਈਆ ਬਿੱਲ ਹਰ ਮਹੀਨੇ ਅਸੀਂ ਪੇ ਕਰਦੇ ਸੀ, ਉਹਦੇ ਵਿੱਚ ਬਹੁਤ ਵੱਡੀ ਮਦਦ ਮਿਲੂਗੀ ਇਹ ਸੋਲਰ ਪਲਾਂਟ ਦੇ ਲੱਗਣ ਨਾਲ। ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਰਹਿੰਦੇ ਅੱਜ ਕਰੀਬ 850 ਤੋਂ ਪਲੱਸ ਅਸੀਂ ਮੈਂਬਰ ਆ, ਤੇ ਸਾਰੇ ਸੇਵਾਦਾਰ ਵਲੰਟੀਅਰ ਵਗੈਰਾ ਪਾ ਕੇ 1000 ਦੇ ਕਰੀਬ ਮੈਂਬਰ ਹੋ ਜਾਂਦੇ ਹਾਂ ਅਸੀਂ। ਪਰ ਸਾਡੀਆਂ ਘਰ ਦੀਆਂ ਜ਼ਰੂਰਤਾਂ, ਚਾਹੇ ਉਹ ਰਾਸ਼ਨ ਪਾਣੀ ਆ, ਕੱਪੜੇ ਆ, ਦਵਾਈਆਂ ਵਾ, ਹਰ ਇੱਕ ਚੀਜ਼ ਆ ਜਿਹੜੀ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਆਪਣੇ ਆਪ, ਸਾਈਡ ਤੇ ਨੂੰ ਆ ਜਾਓ ਜੀ, ਅੱਗੇ ਨੂੰ ਪੂਰੀਆਂ ਕਰਦੇ ਨੇ ਜੀ। ਜਿੱਦਾਂ ਕਿ ਸੋਢੀ ਸਾਹਿਬ ਵਰਗੇ ਰੱਬ ਰੂਪੀ ਲੋਕਾਂ ਨੂੰ ਭੇਜ ਕੇ, ਚਾਹੇ ਕੋਈ ਉਹ ਰਾਸ਼ਨ ਦੀ ਗੱਲ ਆ, ਚਾਹੇ ਉਹ ਕੋਈ ਕੱਪੜਿਆਂ ਦੀ ਗੱਲ ਆ, ਚਾਹੇ ਉਹ ਕੋਈ ਦਵਾਈਆਂ ਦੀ ਗੱਲ ਆ, ਚਾਹੇ ਉਹ ਕੋਈ ਸਿਰ ਦੀ ਛੱਤ ਆ, ਬਿਲਡਿੰਗ ਦੇ ਮਟੀਰੀਅਲ ਦੀ ਗੱਲ ਆ, ਹਰ ਇੱਕ ਜ਼ਰੂਰਤ ਵਾਹਿਗੁਰੂ ਪੂਰੀਆਂ ਕਰਾਉਂਦੇ ਨੇ। ਕੋਈ ਅੱਲਾ ਕਹਿੰਦਾ, ਕੋਈ ਰਾਮ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ, ਕੋਈ ਭਗਵਾਨ ਕਹਿੰਦਾ, ਪਰ ਹੈ ਉਹ ਸਾਡੇ ਵਿੱਚ ਹੀ ਵਸਦਾ, ਸਾਡੇ ਨਾਲ ਹੀ ਆ। ਉਹ ਐਸੇ ਸਾਡੇ ਰੱਬ ਦੇ ਬੰਦਿਆਂ ਦੇ ਰੂਪ ਦੇ ਵਿੱਚ ਸਾਡੇ ਕੋਲੇ ਪਹੁੰਚਦਾ। ਆਜੋ, ਤੁਰੇ ਚੱਲੋ ਜੀ। ਤੇ ਇੱਥੇ ਆ ਕੇ ਕਈ ਵਾਰੀ ਮਨ ਤੇ ਇਦਾਂ ਵੀ ਖਿਆਲ ਆਉਂਦਾ ਵੀ ਅਸੀਂ ਇਦਾਂ ਹੀ ਫਿਕਰ ਕਰਦੇ ਰਹਿੰਦੇ ਆ ਵੀ ਅਸੀਂ ਆਹ ਕਰ ਲਈਏ, ਉਹ ਕਰ ਲਈਏ, ਆਹ ਕਮੀ ਆ, ਉਹ ਕਮੀ ਆ। ਸਾਨੂੰ ਸੋਚ ਕੇ, ਸਮਝ ਕੇ, ਦੇਖ ਕੇ ਕਈ ਵਾਰੀ ਇੰਜ ਲੱਗਦਾ ਵੀ ਖਨੀ ਇਹ ਸਾਡੇ ਕਰਨ ਨਾਲ ਹੋ ਰਿਹਾ ਸਭ ਕੁਝ, ਪਰ ਨਹੀਂ, ਇਹ ਉਹਦੀ ਕਿਰਪਾ ਨਾਲ ਹੁੰਦਾ। ਦੇਖੋ, ਅਸੀਂ ਕਦੇ ਸੋਚਿਆ ਵੀ ਨਹੀਂ ਸੀ। ਅਸੀਂ ਇੱਕ 25 ਕਿਲੋਵਾਟ ਦਾ ਛੋਟਾ ਜਿਹਾ ਜਿਹੜਾ ਸੋਲਰ ਪਲਾਂਟ ਲਾਇਆ ਸੀ। ਸਾਡੇ ਇੱਥੋਂ ਮੁੱਲਾਪੁਰ ਤੋਂ ਹੀ ਮਾਸਟਰ ਜੀ ਸੀਗੇ ਰਿਟਾਇਰ, ਦਰਸ਼ਨ ਸਿੰਘ ਜੀ, ਉਹ ਰਿਟਾਇਰ ਹੋਏ ਸੀ ਟੀਚਰ। ਉਹਨਾਂ ਦੇ ਮਨ 'ਚ ਭਾਵਨਾ ਆਈ ਵੀ ਮੈਂ ਇਹਨਾਂ ਦੇ ਸੋਲਰ ਪਲਾਂਟ ਲਵਾਵਾਂ, ਵੀ ਇਹ ਇੰਨਾ ਬਿੱਲ ਭਰਦੇ, ਉਦੋਂ ਲੱਖ 1.5 ਲੱਖ ਬਿੱਲ ਆਉਂਦਾ ਹੁੰਦਾ ਸੀ। ਤਾਂ ਉਹਨਾਂ ਨੇ ਸਾਡੇ ਇੱਥੇ 25 ਕਿਲੋਵਾਟ ਦਾ ਸੋਲਰ ਲਵਾਇਆ ਸੀ ਉਦੋਂ। ਅੱਜ 300 ਕਿਲੋਵਾਟ ਦਾ ਸੋਲਰ ਆ ਜਿਹੜਾ ਉਹ ਲੱਗਿਆ, ਤੇ ਇਹ ਜਿਹੜਾ 300 ਕਿਲੋਵਾਟ ਦਾ ਸੋਲਰ ਸਾਡੇ ਲਈ ਇੱਕ ਸੁਪਨੇ ਤੋਂ ਘੱਟ ਨਹੀਂ, ਇੱਕ ਸੁਪਨਾ ਸਾਕਾਰ ਹੋਣ ਵਾਲੀ ਗੱਲ ਆ ਵੀ ਐਡੀ ਵੱਡੀ ਜ਼ਰੂਰਤ ਸਾਡੀ ਪੂਰੀ ਹੋਈ ਆ। ਇਹ ਸਾਡਾ ਕੰਪਿਊਟਰ ਸੈਂਟਰ ਆ ਸੋਢੀ ਸਾਹਿਬ। ਇਹ ਜੀ ਅਸੀਂ ਇੱਥੇ ਬੱਚਿਆਂ ਵਾਸਤੇ ਕੰਪਿਊਟਰ ਸੈਂਟਰ ਬਣਾਇਆ ਹੋਇਆ ਜੀ। ਇੱਥੇ ਜਿਹੜੇ ਬੱਚੇ ਇੱਥੇ ਪੜ੍ਹਦੇ ਨੇ, ਇੱਥੇ ਰਹਿੰਦੇ ਨੇ, ਉਹ ਵੀ ਇੱਥੇ ਇਹਦਾ ਫਾਇਦਾ ਲੈਂਦੇ ਨੇ, ਤੇ ਜਿਹੜੇ ਸਾਡੇ ਪਿੰਡ ਦੇ ਨੇ, ਇਹ ਪਿੰਡ ਤੋਂ ਆ ਕੁੜੀਆਂ ਸਾਡੇ ਆਉਂਦੀਆਂ ਇੱਥੋਂ ਪਿੰਡ ਤੋਂ ਆਸੇ-ਪਾਸੇ ਤੋਂ, ਉਹ ਬੱਚਿਆਂ ਨੂੰ ਕੰਪਿਊਟਰ ਦੇ ਉੱਤੇ ਕੋਰਸ ਕਰਾਏ ਜਾਂਦੇ ਨੇ ਫ੍ਰੀ ਆਫ ਕਾਸਟ, ਕੋਈ ਫੀਸ ਨਹੀਂ ਲਈ ਜਾਂਦੀ।
ਅੱਛਾ।
ਹਾਂ, ਕੰਪਿਊਟਰ ਦੇ ਜਿਹੜੇ ਵੀ ਕੋਰਸ ਅੱਜ ਕੱਲ੍ਹ ਜੌਬ ਲਈ ਚਾਹੀਦੇ ਨੇ, ਉਹ ਇੱਥੇ ਟੀਚਰ ਆ ਸਾਡੇ। ਇਹ ਕੁੜੀ, ਆ ਜਾ ਪੁੱਤ ਅੱਗੇ, ਨਾਮ ਦੱਸੋ ਆਪਣਾ।
ਖੁਸ਼ਦੀਪ ਕੌਰ।
ਖੁਸ਼ਦੀਪ ਕੌਰ ਹੈ ਜੀ ਕੁੜੀ ਇਹ। ਇੱਥੇ ਸਾਡੇ ਟੀਚਰ ਰੱਖੀ ਹੋਈ ਹੈ ਕੁੜੀ ਇਹ। ਇਹ ਟੀਚ ਕਰਦੀ ਹੈ ਜੀ। ਹੁਣ ਜਿਵੇਂ ਇਸ ਭੈਣ ਨੂੰ ਸਾਡੇ ਕੋਲ ਲੈ ਕੇ ਆਏ ਸੀ, ਇਹ ਠੀਕ ਨਹੀਂ ਸੀ, ਮੈਂਟਲੀ ਅਪਸੈਟ ਸੀ ਬਹੁਤ। ਹੁਣ ਇਹ ਭੈਣ ਕੰਪਿਊਟਰ ਦਾ ਕੋਰਸ ਕਰ ਰਹੀ ਆ। ਹਾਂਜੀ, ਤੇ ਇਸ ਤਰ੍ਹਾਂ ਦੀ ਛੋਟੀ ਜਿਹੀ ਕੋਸ਼ਿਸ਼ ਅਸੀਂ ਇੱਥੇ ਇਹ ਕਰ ਰਹੇ ਹਾਂ। ਤੇ ਜਿਹੜਾ ਤੁਹਾਡੇ ਵੱਲੋਂ ਇਹ ਸੋਲਰ ਪਲਾਂਟ ਲਵਾਇਆ ਜਾ ਰਿਹਾ, ਇਹ ਇਹਨਾਂ ਚੀਜ਼ਾਂ ਵਾਸਤੇ ਵੀ ਕਿਤੇ ਨਾ ਕਿਤੇ ਸਾਡੇ ਲਈ ਬਹੁਤ ਫਾਇਦੇਮੰਦ ਸਹਾਈ ਹੋਊਗਾ ਜੀ। ਤੇ ਇਸ ਪਾਸੇ ਆਜੋ, ਆਹ ਪਾਸੇ ਇਹ ਸਿਲਾਈ ਸੈਂਟਰ ਆ ਜੀ। ਆਜੋ ਸੋਢੀ ਸਾਹਿਬ, ਅੱਗੇ ਆਜੋ। ਮੰਮੀ, ਆਜੋ ਅੱਗੇ। ਇਹ ਸਾਡੀਆਂ ਭੈਣਾਂ ਸਾਡੀਆਂ ਜੀ ਸਾਰੀਆਂ ਇਹ ਸਿਲਾਈ ਸਿੱਖਦੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੀਤਿਕਾ ਭੈਣੇ, ਅੱਗੇ ਆਓ, ਆਓ ਅੱਗੇ ਆਓ। ਇਹ ਭੈਣਾਂ ਸਾਡੀਆਂ ਜੀ ਸਿਲਾਈ ਦਾ ਕੰਮ ਸਿੱਖਦੀਆਂ। ਇਹ ਗੀਤਿਕਾ ਭੈਣੇ, ਕੀ ਬਣਾ ਰਹੀ ਹੈ ਤੂੰ? ਉਹ ਲਿਆ ਦਿਖਾ ਕੇ। ਹਾਂ, ਇਹ ਭੈਣ ਬਲਾਈਂਡ ਸੀ ਜੀ, ਅਸੀਂ ਇਹਨੂੰ ਬਠਿੰਡੇ ਤੋਂ ਲੈ ਕੇ ਆਈ ਸੀ। ਇਹ ਇੱਕ ਘਰ ਦੇ ਵਿੱਚ ਬੰਦ ਪਈ ਸੀ ਇਕੱਲੀ ਹੋਈ, ਬਲਾਈਂਡ।
ਅੱਛਾ।
ਇਹਦਾ 27-28 ਕਿਲੋ ਹੀ ਭਾਰ ਸੀ, ਜਮੇ ਹੱਡੀਆਂ ਦਾ ਪਿੰਜਰ।
ਅੱਛਾ।
ਇਹ ਅੱਖਾਂ ਦੇ ਆਪਰੇਸ਼ਨ ਹੋ ਗਏ, ਇਹਨੂੰ ਦਿਖਣ ਲੱਗ ਗਿਆ ਭੈਣ ਨੂੰ। ਆਹ ਦੇਖੋ ਕਿੰਨਾ ਸੋਹਣਾ ਇਹਨੇ ਬਣਾਇਆ।
ਕਮਾਲ ਹੈ, ਕਮਾਲ ਹੈ ਜੀ।
ਇਹ ਹੱਥਾਂ ਦੇ ਨਾਲ ਭੈਣ। ਇਹ ਸਾਡੇ ਟੀਚਰ ਨੇ। ਟੀਚਰ, ਇੱਧਰ ਆਓ ਬੇਟਾ। ਆਹ ਦੇਖੋ, ਆਹ ਸਾਡੀ ਧੀ ਨੇ ਬਣਾਇਆ। ਇਹ ਸਾਡੀ ਬੋਲ ਨਹੀਂ ਸਕਦੀ ਭੈਣ, ਗੂੰਗੀ ਬੋਲੀ ਆ। ਇਹ ਸਾਨੂੰ ਲੁਧਿਆਣੇ ਨਹਿਰ ਤੋਂ ਮਿਲੀ ਸੀ ਭੈਣ 4 ਕੁ ਸਾਲ ਪਹਿਲਾਂ, ਇਹਦਾ ਪਤਾ ਨਹੀਂ ਲੱਗਿਆ ਅੱਜ ਤੱਕ ਇਹ ਕੌਣ ਆ। ਤੇ ਇਹ ਦੱਸ ਨਹੀਂ ਸਕਦੀ, ਨਾ ਪੜ੍ਹ ਸਕਦੀ, ਲਿਖ ਨਹੀਂ ਸਕਦੀ, ਬੋਲ ਨਹੀਂ ਸਕਦੀ।
ਬਣਾ ਰਹੀ ਹੈ।
ਹਾਂਜੀ, ਕਿਹਨੇ ਬਣਾਇਆ ਇਹ? ਨੇਹਾ ਨੇ ਬਣਾਇਆ, ਆਪਣੇ ਨੇ, ਨੈਣਾ ਨੇ। ਨੈਣਾ, ਕਿੱਥੇ ਜਾਣਾ? ਐਦਾਂ ਪਤਾ ਟ੍ਰੇਨ ਤੇ ਜਾਣਾ ਕਹਿੰਦੀ ਰਹਿੰਦੀ, ਐਦਾਂ ਐਦਾਂ ਕੂ ਛਿਕ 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 ਛਿਕ, ਪਰ ਪਤਾ ਨਹੀਂ ਕਿੱਥੇ ਜਾਣਾ। ਤੇ ਇਸ ਤਰ੍ਹਾਂ ਦਾ ਛੋਟਾ ਜਿਹਾ ਉਪਰਾਲਾ ਜੀ ਇਹ ਸਾਡਾ, ਤੇ ਤੁਹਾਡੇ ਸਾਰਿਆਂ ਦੇ ਜਿਹੜੇ ਕੀਤੇ ਜਾ ਰਹੇ ਉਪਰਾਲੇ ਆ ਜਿਹੜੇ, ਉਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਸਪੋਰਟ ਮਿਲੂਗੀ। ਠੀਕ ਹੈ। ਇੱਥੇ ਕੈਂਪ ਵਗੈਰਾ ਲਾਉਂਦੇ ਜਿਹੜੇ ਬੱਚਿਆਂ ਦੇ ਸਟੱਡੀ ਨਾਲ ਰਿਲੇਟਡ ਕੈਂਪ ਲੱਗਦੇ ਨੇ। ਸ਼ਾਮ ਨੂੰ ਬੱਚਿਆਂ ਦਾ ਜੇ ਟੀਚਰ ਆ ਜਿਹੜੇ ਉਹ ਇੱਥੇ ਆਉਂਦੇ ਨੇ ਉਹਨਾਂ ਨੂੰ ਟਿਊਸ਼ਨ ਪੜ੍ਹਾਉਣ, ਟੀਚਿੰਗ ਹੁੰਦੀ ਹੈ ਇੱਥੇ, ਟਿਊਟਰ ਆਉਂਦੇ ਨੇ, ਇੱਥੇ ਬੈਠ ਕੇ ਬੱਚਿਆਂ ਨੇ ਟਿਊਸ਼ਨ ਵਗੈਰਾ। ਆਹ ਡੈਸਕ ਪਏ ਆ ਬੱਚਿਆਂ ਦੇ। ਆਹ ਸੌਰੀ, ਆਹ ਬਾਲ ਘਰ ਆ ਜੀ ਬੱਚਿਆਂ ਦਾ, ਕੁੜੀਆਂ ਦਾ। ਆ ਜਾਓ। ਇਹ ਬੇਟੀਆਂ ਹੁਣ ਸਕੂਲ ਗਈਆਂ ਹੋਈਆਂ ਨੇ, ਸਾਰੇ ਬੱਚੇ ਸਕੂਲ ਗਏ ਹੋਏ ਇਸ ਟਾਈਮ। ਤੇ ਇਹ ਵਾਸ਼ਰੂਮ ਆ ਉਹਨਾਂ ਦੇ, ਤੇ ਇੱਥੇ ਬੈੱਡ ਆ ਉਹਨਾਂ ਦੇ ਸਾਰਿਆਂ ਦੇ। ਆਪਣੇ ਕੋਲੇ ਕਰੀਬ 22-23 ਕੁ ਬੱਚੀਆਂ ਵਾ ਜਿਹੜੀਆਂ ਗਰਲਸ ਨੇ। ਹਾਂਜੀ, ਇੱਥੇ ਰਹਿੰਦੀਆਂ ਨੇ ਗਰਲਸ, ਤੇ ਬਾਕੀ ਬੁਆਏਜ਼ ਨੇ। ਮੰਨ ਲਓ ਆਪਣੇ ਕੋਲੇ 50 ਪਲੱਸ ਬੱਚੇ ਨੇ ਜਿਹੜੇ ਸਕੂਲੇ ਜਾਂਦੇ ਨੇ। 50 ਤੋਂ ਵੱਧ ਬੱਚੇ ਹੋ ਗਏ ਨੇ ਜਿਹੜੇ ਸਕੂਲ, ਰੈਗੂਲਰ ਸਕੂਲ। ਹਾਂਜੀ, ਮੈਂ ਉਹਨਾਂ ਦੇ ਬੱਚਿਆਂ ਨੇ ਆਪਣੇ ਨਾਮ ਲਿਖੇ ਹੋਏ ਆ, ਉਹ ਜੀਵਿਕਾ, ਤਾਨੀਆ, ਉਹ ਅੰਸ਼ਿਕਾ, ਉਹ ਅਰਸ਼ ਦਾ ਬੈੱਡ ਆ, ਹਨਾ, ਆਪਣੇ ਆਪਣੇ ਇਦਾਂ।
ਠੀਕ ਹੈ। ਅੱਛਾ।
ਤੇ ਉਹਨਾਂ ਨੇ ਕੱਪੜੇ ਵੀ ਇਹਦੇ ਵਿੱਚ ਹੀ ਮੇਨਟੇਨ ਕਰਕੇ ਰੱਖੇ ਹੁੰਦੇ ਆ, ਤੇ ਆਪਣੀਆਂ ਬੁੱਕਸ ਵਗੈਰਾ ਵੀ ਉਹਨਾਂ ਨੇ ਇਹਦੇ ਵਿੱਚ ਇਸ ਤਰ੍ਹਾਂ ਸਾਰੇ ਮੇਨਟੇਨ ਕਰਕੇ, ਅਸੀਂ ਬੱਚਿਆਂ ਨੂੰ, ਮੈਂ ਚੈੱਕ ਕਰਦਾ ਰਹਿੰਦਾ, ਇਨਸਪੈਕਸ਼ਨ ਕਰਦਾ ਰਹਿੰਦਾ ਵੀ ਬੱਚੇ ਆਪਣੇ ਕੱਪੜਿਆਂ ਨੂੰ, ਆਪਣੇ ਬੁੱਕਸ ਨੂੰ ਮੇਨਟੇਨ ਰੱਖਦੇ ਆ ਜਾਂ ਨਹੀਂ। ਹਰ ਹਫਤੇ ਅਸੀਂ ਉਹਨਾਂ ਦੇ ਬੈੱਡ ਚੈੱਕ ਕਰਦੇ ਆ ਵੀ ਸਾਰਾ ਕੁਝ ਸਹੀ ਹੋ ਰਿਹਾ ਕਿ ਨਹੀਂ ਹੋ ਰਿਹਾ। ਇਹ ਬੋਲੀਆਂ ਜੀ ਪੰਜਾਬੀ ਦੀਆਂ ਉਪ ਬੋਲੀਆਂ, ਜਿਹੜੀਆਂ ਪੰਜਾਬ ਦੇ ਵਿੱਚ ਬੋਲੀਆਂ ਬੋਲੀਆਂ ਜਾਂਦੀਆਂ, ਦੁਆਬੀ, ਮਾਝੀ, ਪੁਆਧੀ, ਮਲਵਈ, ਪੋਠੋਹਾਰੀ, ਮੁਲਤਾਨੀ, ਡੋਗਰੀ। ਇਹ ਪੰਜਾਬ ਦੀਆਂ ਅਸਲੀ ਬੋਲੀਆਂ ਹੁੰਦੀਆਂ ਸੀ ਜਦੋਂ ਸੰਯੁਕਤ ਪੰਜਾਬ ਸੀਗਾ। ਤੇ ਜਿਵੇਂ ਜਿਵੇਂ ਹੁਣ ਤਾਂ ਪੰਜਾਬ ਦੇ ਵਿੱਚ ਘਟੀ ਜਾਂਦੀਆਂ ਜੀ, ਇਹ ਪੁਆਧੀ ਬਹੁਤ ਘਟ ਗਈ ਹੈ, ਹਨਾ, ਬਾਕੀ ਮੁਲਤਾਨੀ ਵੀ ਘਟ ਗਈ ਆ। ਇਹ ਮੋਟੀਵੇਟਰ ਨੇ ਜਿਹੜੇ ਮੰਨ ਲਓ ਆਪਣੇ ਸਮਾਜ ਦੇ ਲਈ, ਅੰਮ੍ਰਿਤਾ ਪ੍ਰੀਤਮ, ਲਤਾ ਮੰਗੇਸ਼ਕਰ, ਆਪਣੇ ਮਦਰ ਟਰੇਸਾ ਜੀ ਹੋ ਗਏ, ਝਾਂਸੀ ਦੀ ਰਾਣੀ ਹੋ ਗਏ ਨਾ, ਜਿੰਦ ਕੌਰ ਹੋ ਗਏ, ਕਲਪਨਾ ਚਾਵਲਾ ਹੋ ਗਏ, ਪੀਟੀ ਊਸ਼ਾ ਹੋ ਗਈ, ਤਾਂ ਜੋ ਬੱਚੇ ਮੋਟੀਵੇਟ ਹੁੰਦੇ ਰਹਿਣ।